ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਪਣੇ ਚੈਨਲ Maa ka pyar or vlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਮੇਰਾ ਕੱਲ ਦਾ ਕੋਈ ਵੀ ਨਾ ਵੀਡੀਓ ਪਾਉਣ ਦਾ ਮਕਸਦ ਮਤਲਬ ਇਹੀ ਹੈਗਾ ਕਿ ਮੇਰਾ ਨਾ ਬਹੁਤ ਜ਼ਿਆਦਾ ਮਨ ਉਦਾਸ ਹੈਗਾ, ਕਿਉਂਕਿ ਜਿਹੜੀ ਕਿ ਸੱਤ ਅੱਠ ਤਰੀਕ ਨੂੰ ਕੋਲਕਾਤਾ ਦੇ ਵਿੱਚ ਹੈ ਨਾ ਇੱਕ ਲੜਕੀ ਦੇ ਨਾਲ, ਡਾਕਟਰ ਦੇ ਨਾਲ ਘਟਨਾ ਵਾਪਰੀ ਹੈ, ਉਹਨੇ ਨਾ ਮੇਰੀ ਆਤਮਾ ਨੂੰ ਝੰਜੋੜ ਕੇ ਰੱਖ ਦਿੱਤਾ ਹੈਗਾ। ਕਿਉਂਕਿ ਇੱਕ ਤਾਂ ਗੁਰਬਾਣੀ ਦੇ ਵਿੱਚ ਕਿਹਾ ਜਾਂਦਾ ਕਿ ਇਦਾਂ ਦੇ ਰਾਖਸ਼ ਦੁਨੀਆ ਤੇ ਜਦੋਂ ਆ ਜਾਂਦੇ ਨੇ ਤਾਂ ਕਲਯੁਗ ਦਾ ਸਮਝ ਲਓ ਵੀ ਪੂਰੇ ਜ਼ੋਰਾਂ ਸ਼ੋਰਾਂ ਤੇ ਹੈ। ਤੁਸੀਂ ਖੁਦ ਦੇਖੋ ਵੀ ਆਪਣੀਆਂ ਬੇਟੀਆਂ ਕਿੱਥੇ ਫਿਰ ਸੁਰੱਖਿਅਤ ਨੇ, ਹਨਾ? ਘਰਾਂ ਦੇ ਵਿੱਚ ਵੀ ਉਹ ਸੁਰੱਖਿਅਤ ਨਹੀਂ ਹੈਗੀਆਂ, ਬਾਹਰ ਵੀ ਸੁਰੱਖਿਅਤ ਨਹੀਂ ਹੈਗੀਆਂ। ਹੁਣ ਹਸਪੀਟਲ ਦੇ ਵਿੱਚ ਆਪਾਂ ਜੌਬ ਕਰਨ ਵਾਸਤੇ ਭੇਜਦੇ ਹਾਂ ਨਾ, ਜਿੱਦਾਂ ਕਿ ਮੈਂ ਆਪਾਂ ਕਹਿੰਦੇ ਵੀ ਹਾਂ ਆਪਾਂ ਨੂੰ ਆਜ਼ਾਦੀ ਮਿਲੀ ਹੈਗੀ ਹੈ ਨਾ, ਵੀ ਬਾਹਰ ਜਾ ਕੇ ਜੌਬ ਕਰੀਏ, ਆਪਾਂ ਨੂੰ ਹੁੰਦਾ ਵੀ ਆਪਣੀਆਂ ਬੇਟੀਆਂ ਪੈਰਾਂ ਸਿਰ ਖੜੀਆਂ ਹੋਣ ਨਾ, ਬਰਾਬਰ ਜਾ ਕੇ ਕਮਾਉਣ। ਪਰ ਤੁਸੀਂ ਦੇਖੋ ਵੀ ਉਸ ਬੱਚੀ ਦਾ ਕੀ ਕਸੂਰ ਸੀ ਜਿਹਨੂੰ ਇੰਨੀ ਦਰਦਨਾਕ ਮੌਤ ਉਹਨਾਂ ਦਰਿੰਦਿਆਂ ਨੇ ਦਿੱਤੀ ਹੈ ਨਾ। ਦੇਖੋ, ਅਕਸਰ ਮੈਂ ਤੁਹਾਨੂੰ ਇਹੀ ਕਹਿੰਦੀ ਹੁੰਦੀ ਹਾਂ ਵੀ ਆਪਣੇ ਬੱਚਿਆਂ ਨੂੰ ਛੋਟੇ ਹੁੰਦਿਆਂ ਤੋਂ ਸਿੱਖਿਆ ਦਿਓ ਕਿ ਇੱਕ ਔਰਤ ਦੀ ਉਹ ਇੱਜ਼ਤ ਕਰਨ, ਹਨਾ। ਪਰ ਪਤਾ ਨਹੀਂ ਇਦਾਂ ਦੇ ਗੰਦੇ ਬੱਚੇ ਨਾ ਕਿੱਥੋਂ ਪੈਦਾ ਹੁੰਦੇ ਆ। ਦੇਖੋ, ਉਸ ਮਾਂ ਬਾਪ ਨੇ ਕਿੰਨੇ ਲਾਡਾਂ ਪਿਆਰਾਂ ਦੇ ਚਾਵਾਂ ਦੇ ਨਾਲ ਉਹਨੂੰ ਪਾਲਿਆ, ਪੜ੍ਹਾਇਆ। ਇੱਕ ਡਾਕਟਰ ਦੀ ਦੇਖੋ ਡਿਗਰੀ ਲੈਣ ਵਾਸਤੇ ਸਾਰੀ ਜ਼ਿੰਦਗੀ ਦੀ ਕਮਾਈ ਲਾ ਦਿੰਦੇ ਹਾਂ, ਸਾਰੀ ਜ਼ਿੰਦਗੀ ਦੀ ਪੂੰਜੀ ਲਾ ਦਿੰਦੇ ਹਾਂ, ਕਿਉਂਕਿ ਅਸੀਂ ਵੀ ਮੇਰੀ ਬੇਟੀ ਨੂੰ ਪੜ੍ਹਾ ਰਹੇ ਹਾਂ, ਸਾਨੂੰ ਪਤਾ ਹੈ ਵੀ ਕਿੰਨਾ ਜ਼ਿਆਦਾ ਖਰਚਾ ਹੁੰਦਾ। ਦੇਖੋ, ਮੇਰਾ ਨਾ ਮਨ ਨਹੀਂ ਲੱਗ ਰਿਹਾ ਉਸ ਦਿਨ ਦਾ ਜਦੋਂ ਦੀ ਮੈਂ ਉਹ ਖਬਰ ਸੁਣੀ ਹੈ ਵੀ ਜਿੱਦਾਂ ਵੀ ਬੇਟੀਆਂ ਸੇਫ ਕਿੱਥੇ ਹੋਣਗੀਆਂ, ਹਨਾ। ਆਪਾਂ ਬਾਹਰ ਭੇਜਦੇ ਹਾਂ, ਫਿਰ ਵੀ ਆਪਾਂ ਨੂੰ ਇਹ ਹੁੰਦਾ ਵੀ ਆਪਾਂ ਕਹਿੰਦੇ ਵੀ ਨਹੀਂ, ਆਪਾਂ ਆਪਣੇ ਦੇਸ਼ ਦੇ ਵਿੱਚ, ਦੇਖੋ ਮੈਂ ਅਕਸਰ ਕਹਿੰਦੀ ਹਾਂ ਵੀ ਆਪਾਂ ਆਪਣੇ ਦੇਸ਼ ਦੇ ਵਿੱਚ ਨਾ ਬੱਚਿਆਂ ਨੂੰ ਪੜ੍ਹਾਈਏ ਲਿਖਾਈਏ ਕਰੀਏ, ਵੀ ਇਦਾਂ ਦੇ ਦਰਿੰਦਿਆਂ ਤੋਂ, ਇਦਾਂ ਦੇ ਰਾਖਸ਼ਾਂ ਤੋਂ, ਇਹ ਤਾਂ ਹਨਾ ਔਰੰਗਜ਼ੇਬ ਵਰਗਿਆਂ ਤੋਂ ਵੀ ਉੱਪਰ ਦੀ ਲੰਘ ਗਏ ਨੇ ਹਨਾ। ਵੀ ਕੀ ਬੱਚੀ ਦਾ ਦੇਖੋ ਪਹਿਲਾਂ ਤਾਂ ਰੇਪ ਕੀਤਾ, ਫਿਰ ਉਹਦੇ ਅੰਗ ਕੱਟੇ। ਥੋੜਾ ਟਾਈਮ ਪਹਿਲਾਂ ਉਹ ਨਾ ਫੋਨ ਕਰ ਰਹੀ ਆ ਆਪਦੇ ਪੇਰੈਂਟਸ ਨੂੰ ਵੀ ਮੈਂ ਠੀਕ ਆਂਗੀ, ਤੇ ਕੁਝ ਟਾਈਮ ਬਾਅਦ ਦੇਖੋ ਕੀ ਕੁਛ ਉਹਦੇ ਨਾਲ ਵਾਪਰਿਆ ਹਨਾ। ਸਭ ਤੋਂ ਵੱਡੀ ਗੱਲ ਤਾਂ ਸਰਕਾਰਾਂ ਨੂੰ ਇਹਦਾ ਮੈਂ ਦੋਸ਼ੀ ਮੰਨਦੀ ਹਾਂ। ਦੇਖੋ, ਸਰਕਾਰ ਸਭ ਕੁਝ ਕਰ ਸਕਦੀ ਹੈ, ਹਜੇ ਤੱਕ ਪਹਿਲਾਂ ਤਾਂ ਪ੍ਰੂਫ, ਫਿਰ ਕੇਸ, ਫਿਰ ਉਹਨਾਂ ਨੂੰ ਕਿਤੇ ਵੀ ਸਜ਼ਾ ਹਨਾ ਹੋਊਗੀ, ਕੋਈ ਸਜ਼ਾ ਨਹੀਂ ਹੁੰਦੀ। ਪਹਿਲਾਂ ਦੇਖੋ ਕਿੰਨੇ ਤੇਜ਼ਾਬ ਵਾਲੇ ਕੇਸ ਚੱਲ ਰਹੇ ਨੇ, ਕਿੰਨੇ ਰੇਪਾਂ ਦੇ ਕੇਸ ਚੱਲ ਰਹੇ ਨੇ, ਕਿਤੇ ਕਿਸੇ ਨੂੰ ਕੋਈ ਸੁਣਵਾਈ ਨਹੀਂ ਹੈਗੀ। ਆਪਣੇ ਤਾਂ ਉਹ ਗੱਲ ਕਹਿੰਦੇ ਅੰਨੀ ਪੀਂਦੀ ਹੈ ਕੁੱਤੇ ਚਾਟਦੇ ਆ ਹਨਾ। ਅਕਸਰ ਬਜ਼ੁਰਗ ਕਹਿੰਦੇ ਹੁੰਦੇ ਸੀ, ਉਹ ਜਿਹੜਾ ਕਲਯੁੱਗ ਸੀ ਉਹ ਹੁਣ ਆ ਚੁੱਕਿਆ ਹੈਗਾ ਤੇ ਬੱਚੀਆਂ ਆਪਣੀਆਂ ਕਿਤੇ ਵੀ ਸੇਫ ਨਹੀਂ। ਬੱਚੇ ਨੂੰ ਪੜ੍ਹਾਉਣ ਵਾਸਤੇ ਨਾ ਬਾਹਰ ਕਾਲਜ 'ਚ ਵੀ ਤੋਰਨਾ ਪਊਗਾ, ਹੋਸਟਲ 'ਚ ਵੀ ਤੋਰਨਾ ਪਊਗਾ। ਕਿੰਨਾ ਕੁਝ ਹੋ ਰਿਹਾ ਹੋਸਟਲਾਂ ਦੇ ਵਿੱਚ, ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ।
ਕੌਣ ਜ਼ਿੰਮੇਵਾਰ ਹੈ ਇਸ ਚੀਜ਼ ਦਾ? ਦੇਖੋ, ਆਪਾਂ ਨੂੰ ਸਾਰਿਆਂ ਨੂੰ ਰਲ ਕੇ ਆਵਾਜ਼ ਉਠਾਉਣੀ ਪਊਗੀ। ਇਦਾਂ ਨਹੀਂ ਹੈਗਾ ਵੀ ਅੱਖਾਂ ਬੰਦ ਕਰਕੇ ਹਨਾ ਆਪਾਂ ਬੈਠੇ ਰਹੀਏ। ਪਹਿਲਾਂ ਇਦਾਂ ਹੀ ਆਪਾਂ ਅੱਖਾਂ ਬੰਦ ਕਰਕੇ ਸਾਰਾ ਯੂਪੀ ਬਿਹਾਰ ਆਪਣੇ ਪੰਜਾਬ ਦੇ ਵਿੱਚ ਲੈ ਆਏ ਹਨਾ। ਹੁਣ ਜਾ ਜਾ ਕੇ ਅੱਜ ਅਸੀਂ ਮਾਰਕੀਟ ਵੀ ਗਏ ਸੀਗੇ ਹਨਾ, ਉੱਥੇ ਜਦੋਂ ਸਬਜ਼ੀ ਲੈਣੀ ਆ, ਆਪਣੇ ਬੜੇ ਬੜੇ ਐਡੇ ਐਡੇ ਦਾੜੀਆਂ ਵਾਲੇ ਸਰਦਾਰ ਹਨਾ ਭਈਆਂ ਅੱਗੇ ਹੱਥ ਕਰਕੇ ਕਹਿੰਦੇ ਨੇ ਸਾਨੂੰ ਆਹ ਦੇ ਦਿਓ, ਸਾਨੂੰ ਦਸ ਰੁਪਏ ਦੇ ਆਲੂ ਦੇ ਦਿਓ। ਵੀ ਖੁਦ ਕਮਾਉਣੇ ਹੋ, ਖੁਦ ਕਮਾ ਕੇ ਤੁਸੀਂ ਉਹਨਾਂ ਨੂੰ ਮੰਡੀਆਂ ਤੱਕ ਭੇਜਦੇ ਹੋ, ਫਿਰ ਉਹਨਾਂ ਮੂਹਰੇ ਜਾ ਕੇ ਹੱਥ ਅੱਡਦੇ ਹੋ, ਕਿੱਥੇ ਪਹੁੰਚ ਗਏ? ਜਦ ਕਿ ਪਿਛਲੇ ਸਮੇਂ ਦੇ ਵਿੱਚ ਸਰਦਾਰ ਕਹਾਉਣ ਵਾਲੇ ਅੱਜ ਖੁਦ ਮੰਗਤਿਆਂ ਵਾਂਗੂ ਹਨਾ ਆਪਾਂ ਉਹਨਾਂ ਦੇ ਮੂਹਰੇ ਹੱਥ ਅੱਡ ਰਹੇ ਹਾਂਗੇ। ਦੇਖੋ, ਜਿਹੜੇ ਆਪਾਂ ਹਨਾ ਖੁਦ ਕੰਡੇ ਬੀਜ ਰਹੇ ਹਾਂ, ਆਪਾਂ ਨੂੰ ਹੀ ਚੁਗਣੇ ਪੈਣੇ ਹੈਗੇ। ਪਲੀਜ਼ ਇਸ ਚੀਜ਼ ਦੇ ਬਾਰੇ ਹਨਾ ਸੋਚੋ, ਆਪਣੇ ਬੱਚਿਆਂ ਨੂੰ, ਆਪਣੇ ਬੇ ਬੱਚਿਆਂ ਨੂੰ ਕਿਵੇਂ ਆਪਾਂ ਸੇਫ ਕਰ ਸਕੀਏ। ਇਸ ਚੀਜ਼ ਵੱਲ ਕਿਸੇ ਦਾ ਧਿਆਨ ਨਹੀਂ ਹੈਗਾ। ਬਸ ਫੋਕੀ ਹੁੱਲੜਬਾਜੀ, ਫੋਕੀਆਂ ਗੱਡੀਆਂ, ਟਰੈਕਟਰ ਚੱਕ ਕੇ ਹੱਲਾ ਹੂ ਹੱਲਾ ਹੂ ਕਰਦੇ ਫਿਰਦੇ ਹਨਾ। ਸਾਰੀਆਂ ਚੀਜ਼ਾਂ ਦਾ ਫੇਰ ਹੀ ਕੋਈ ਮਤਲਬ ਹੈ ਜਦੋਂ ਆਪਾਂ ਆਪਣਾ ਕਲਚਰ ਜਾਂ ਆਪਣੇ ਬੱਚਿਆਂ ਨੂੰ ਆਪਾਂ ਕੋਈ ਉਹ ਸਿੱਖਿਆ ਦੇ ਸਕੀਏ ਤਾਂ ਕਿ ਉਹ ਇਦਾਂ ਦੇ ਦਰਿੰਦਿਆਂ ਨਾਲ ਲੜ ਸਕਣ, ਕਿਉਂਕਿ ਹਰ ਟਾਈਮ ਆਪਾਂ ਉਹਨਾਂ ਦੇ ਨਾਲ ਨਹੀਂ ਰਹਿ ਸਕਦੇ, ਆਪਾਂ ਉਹਨਾਂ ਨੂੰ ਘਰ ਵਿੱਚ ਜਿੰਦਾ ਲਾ ਕੇ ਵੀ ਨਹੀਂ ਰੱਖ ਸਕਦੇ। ਦੇਖੋ, ਸਕੂਲਾਂ ਕਾਲਜਾਂ ਦੇ ਵਿੱਚ ਹਨਾ ਇਹ ਹੋਣਾ ਚਾਹੀਦਾ ਗਾ ਵੀ ਲੜਕੀਆਂ ਨੂੰ ਕਰਾਟੇ ਸਿਖਾਉਣੇ ਚਾਹੀਦੇ ਨੇ, ਗੱਤਕੇ ਸਿਖਾਉਣੇ ਚਾਹੀਦੇ ਨੇ ਹਨਾ, ਜੂਡੋ, ਜਿੱਦਾਂ ਕਿ ਆਪਾਂ ਨੂੰ ਹਰ ਇੱਕ ਚੀਜ਼ ਸਿਖਾਉਣੀ ਚਾਹੀਦੀ ਹੈ ਬੱਚੇ ਨੂੰ ਕਿ ਤਾਂ ਕਿ ਉਹ ਆਪਦੀ ਪ੍ਰੋਟੈਕਸ਼ਨ ਕਰ ਸਕਣ। ਕਿਉਂਕਿ ਅਗਰ ਆਪਣੀਆਂ ਬੱਚੀਆਂ ਨਾ ਸੈਲਫ ਡਿਫੈਂਸ, ਮਤਲਬ ਕਿ ਆਪਣੀ ਪ੍ਰੋਟੈਕਸ਼ਨ ਕਰਨਾ ਜਾਣਦੀਆਂ ਹੋਣਗੀਆਂ, ਕੁਛ ਥੋੜਾ ਬਹੁਤ ਜਾਣਗੀਆਂ, ਉਹਨਾਂ ਦਾ ਦਰਿੰਦਿਆਂ ਦਾ ਨਾ ਕੁਛ ਮੁਕਾਬਲਾ ਤਾਂ ਕਰਨਗੀਆਂ। ਦੇਖੋ, ਕੱਲੀ ਡਾਕਟਰ ਉਹ ਆਪਣੇ ਰੂਮ ਦੇ ਵਿੱਚ ਸੀ, ਉਹ ਇੱਕ ਆਪਾਂ ਨੂੰ ਹੁੰਦਾ ਵੀ ਹਾਂ ਮੈਂ ਆਪਣੇ ਰੂਮ ਦੇ ਵਿੱਚ ਮੈਂ ਸੇਫ ਹਾਂ। ਜਦ ਡਾਕਟਰ ਹੀ ਸੇਫ ਨਹੀਂ, ਜਿਹੜਾ ਕਿ ਇੱਕ ਆਪਾਂ ਰੱਬ ਦਾ ਦਰਜਾ ਦਿੰਨੇ ਆ ਹਨਾ, ਹੋਰ ਆਪਾਂ ਕਿਹਨੂੰ ਕਹਿ ਸਕਦੇ ਹਾਂ ਵੀ ਸੇਫ ਹੈਗਾ? ਦੇਖੋ, ਹੋਰ ਚੀਜ਼ਾਂ ਨੂੰ ਛੱਡ ਕੇ ਮੈਂ ਸਰਕਾਰਾਂ ਨੂੰ ਵੀ ਬੇਨਤੀ ਕਰਨੀ ਚਾਹੁੰਦੀ ਹਾਂ, ਆਪਣੇ ਭੈਣ ਭਰਾਵਾਂ ਨੂੰ ਬੇਨਤੀ ਕਰਨੀ ਹਾਂ ਵੀ ਆਪਣੀਆਂ ਬੱਚੀਆਂ ਨੂੰ ਹਰ ਇੱਕ ਚੀਜ਼ ਅਜਿਹੀ ਸਿਖਾਓ ਤਾਂ ਕਿ ਉਹ ਬਾਹਰ ਜਾ ਕੇ ਮੁਕਾਬਲਾ ਕਰ ਸਕੇ, ਤਾਂ ਨਾ ਕਿ ਉਹਨਾਂ ਨੂੰ ਇੰਨੇ ਸੋਹਲ ਫੁੱਲਾਂ ਵਾਂਗੂ ਬਸ ਸਿਰਫ ਨੱਚਣ ਕੁੱਦਣ ਤੱਕ ਨਾ ਸੀਮਿਤ ਰੱਖੋ। ਉਹਨਾਂ ਨੂੰ ਹਰ ਇੱਕ ਚੀਜ਼ ਦੀ ਟ੍ਰੇਨਿੰਗ ਦਿਓ ਲੜਕਿਆਂ ਵਾਂਗੂ ਤਾਂ ਕਿ ਉਹ ਇਦਾਂ ਦਿਆਂ ਨੂੰ ਉਲਟਾ ਜਵਾਬ ਦੇ ਸਕਣ। ਚਲੋ ਲੜਕੇ ਜੋ ਸ਼ਹੀਦ ਹੁੰਦਾ, ਕਹਿੰਦੇ ਆਪਣੇ ਸਿੱਖਾਂ ਇਤਿਹਾਸ ਦੇ ਵਿੱਚ ਮਾਂ ਬੀਬੀ ਸਰਨ ਕੌਰ ਜੀ ਹੋਏ ਨੇਗੇ ਹਨਾ, ਬਹੁਤ ਸੇ ਆਪਣੇ ਹਨਾ ਸਿੱਖ ਧਰਮ ਦੇ ਵਿੱਚ ਮਾਤਾ ਹੋਈਆਂ ਨੇਗੀਆਂ, ਤੇ ਜਿੱਦਾਂ ਕਿ ਝਾਂਸੀ ਵਾਲੀ ਰਾਣੀ ਵੀ ਹੋਈ ਹੈ ਹਨਾ, ਵੀ ਉਦਾਂ ਦਾ ਬੱਚੀਆਂ ਨੂੰ ਬਣਾਈਏ ਤਾਂ ਕਿ ਲੜਕੇ ਉਹ ਸ਼ਹੀਦ ਹੋ ਜਾਣ, ਦੇਖੋ ਹਨਾ ਮਰ ਜਾਣ ਤੇ ਮਾਂ-ਬਾਪ ਨੂੰ ਇੱਕ ਸੰਤੁਸ਼ਟੀ ਹੁੰਦੀ ਹੈ ਵੀ ਮੇਰੇ ਬੱਚੇ ਨੇ ਹਨਾ ਇੱਕ ਯੁੱਧ ਦੇ ਵਿੱਚ ਇੱਕ ਸ਼ਹੀਦੀ ਪ੍ਰਾਪਤ ਕੀਤੀ ਹੈ, ਇੱਕ ਉਹਨੇ ਆਪਣਾ ਲੜਾਈ ਤਾਂ ਲੜੀ, ਪਰ ਉਹ ਵਿਚਾਰੀ ਬੱਚੀ ਤਾਂ ਹਨਾ ਕੀ ਕਸੂਰ ਤੀ ਜਿਹਨੂੰ ਇੰਨੀ ਦਰਦਨਾਕ ਮੌਤ ਦਿੱਤੀ ਹੈਗੀ। ਦੇਖੋ, ਹੁਣ ਮੈਂ ਬਸ ਇੰਨੀ ਕਹਿੰਦੇ ਹੋਏ ਤੁਹਾਡੇ ਤੋਂ ਮਾਫੀ ਚਾਹੁੰਦੀ ਹਾਂ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਇਸ ਵੀਡੀਓ ਤੇ ਕੀ ਰਾਏ ਹੈ ਤੁਹਾਡੀ ਇਹ ਵੀ ਜ਼ਰੂਰ ਦੱਸਣਾ। ਮਿਲਾਂਗੇ ਹੁਣ ਆਪਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।